ਵੀਰੇ, ਕਿੱਥੋਂ ਆਏ ਹੋ ਤੁਸੀਂ ਤੇ ਕਦੋਂ ਦੇ ਆਏ ਹੋ ਇੱਥੇ?
ਅਸੀਂ ਪਿੰਡ ਕਲੇਰ ਕਲਾਂ ਤੋਂ ਆਏ ਹਾਂ ਜੀ ਅੱਜ।
ਜ਼ਿਲ੍ਹਾ ਕਿਹੜਾ ਤੁਹਾਡਾ?
ਗੁਰਦਾਸਪੁਰ ਹੀ।
ਜ਼ਿਲ੍ਹਾ ਗੁਰਦਾਸਪੁਰ ਹੀ ਆ।
ਹਾਂਜੀ, ਸਾਡੇ ਆਏ ਕੁਝ ਵੀਹ ਦੇ ਕਰੀਬ ਟਰੈਕਟਰ ਆਏ ਨੇ।
ਕਿੰਨੇ ਕੁ ਟਰੈਕਟਰ ਆਏ ਤੁਹਾਡੇ?
ਅਸੀਂ ਨਗਰ ਵੱਲੋਂ ਨੌ ਟਰੈਕਟਰ ਲੈ ਕੇ ਆਏ ਆ ਤੇ ਟਾਂਕੀਆਂ ਫੁੱਲ ਕਰਕੇ ਲਿਆਏ ਆ। ਸਾਰੇ ਸਿੰਘ ਸਾਡੇ ਜਿਹੜੇ ਆ ਸੇਵਾ ਕਰ ਰਹੇ ਆ।
ਇਹਦਾ ਖਰਚਾ ਕੌਣ ਦੇ ਰਿਹਾ ਤੁਹਾਨੂੰ?
ਖਰਚਾ ਅਸੀਂ ਉਧਰੋਂ ਜਿਹੜਾ ਆਏ ਆ ਜੀ, ਤਾਂ ਉਹ ਪਿੰਡ ਚੋਂ ਜੋ ਹੋਇਆ ਵਾ ਇਕੱਠਾ, ਉਹਦੇ ਵਿੱਚੋਂ ਡੀਜ਼ਲ ਪਾ ਕੇ ਬਾਕੀ ਇੱਥੋਂ ਡੀਜ਼ਲ ਪੈ ਰਿਹਾ ਹੈਗਾ ਜੀ।
ਕਿੰਨਾ ਚਿਰ ਕੰਮ ਚੱਲਦਾ ਇਹ ਦਿਨ ਦੇ ਵਿੱਚ?
ਤਿੰਨ ਵਜੇ ਸਵੇਰ ਤੋਂ ਲੱਗ ਕੇ ਜੀ ਸ਼ਾਮ ਦੇ ਛੇ ਵਜੇ ਤੱਕ ਚੱਲਦਾ ਜੀ।
ਉਹ ਪੰਜਾਬ ਦੀ ਜਵਾਨੀ ਇੱਧਰ ਤੁਸੀਂ ਵੇਖੋ ਕਿ ਉਹ ਪ੍ਰਤੱਖ ਰੂਪ ਦੇ ਵਿੱਚ ਸੈਂਕੜੇ ਟਰੈਕਟਰ ਆ, ਸੈਂਕੜੇ ਟਰੈਕਟਰ ਜਿਹੜੇ ਆ ਉਹ ਲੱਗੇ ਹੋਏ ਆ।
ਸਰਕਾਰ ਕੋਈ ਹੈਲਪ ਨਹੀਂ ਕਰਨ ਦੀ। ਜਿਹੜਾ ਸੋਲਾਂ ਸੌ ਕਰੋੜ ਆਇਆ ਵਾ, ਉਹ ਸਾਨੂੰ ਨਹੀਂ ਪਤਾ ਕਿੱਥੇ ਚੱਲਣ ਡਿਆ। ਹੁਣ ਇਹ ਸੇਵਾ ਜਿਹੜੀ ਆਪਣੀ ਚੱਲਣ ਦੀ ਆ, ਇਹ ਜਾਂ ਤੇ ਐਨ ਆਰ ਆਈ ਵੀਰ ਕਰਨ ਡੇ ਨੇ ਜਾਂ ਸੰਸਥਾਵਾਂ ਕਰਨ ਡੀਆਂ ਨੇ।
ਲੋੜ ਇਹੀ ਹੈ ਜੀ, ਜੋ ਸੇਵਾ ਚੱਲਦੀ ਪਈ ਆ, ਬਸ ਵੀਰ ਮੇਰੇ ਵੱਧ ਤੋਂ ਵੱਧ ਆਉਣ ਤੇ ਸਾਡੇ ਆ ਸੰਯੋਗ ਸਾਡਾ ਕਰਨ ਤੇ ਅਸੀਂ ਆਪਣੀਆਂ ਕਣਕਾਂ ਬੀਜ ਸਕੀਏ ਜੀ।
ਦਰਿਆ ਰਾਵੀ ਦੇ ਵਿੱਚ ਪਾਣੀ ਚੜਿਆ ਤੇ ਉਹ ਹੜ ਗਿਆ ਤੇ ਇੱਥੋਂ ਚਲਿਆ ਵੀ ਗਿਆ, ਪਰ ਨਾਲ ਦੀ ਨਾਲ ਇੱਥੇ ਇਹੋ ਜਿਹਾ ਬਰਬਾਦੀ ਦੇ ਚਿੰਨ੍ਹ ਛੱਡ ਗਿਆ, ਇਹੋ ਜਿਹਾ ਬਰਬਾਦੀ ਦਾ ਮੰਜ਼ਰ ਛੱਡ ਗਿਆ ਕਿ ਜੋ ਹੁਣ ਸਰਕਾਰਾਂ ਕੋਲੋਂ ਨਹੀਂ ਜਾਂ ਸਿਆਸੀ ਲੋਕਾਂ ਕੋਲੋਂ ਨਹੀਂ, ਇਹ ਆਮ ਲੋਕਾਂ ਵੱਲੋਂ ਹੀ ਇਸ ਬਰਬਾਦੀ ਦੇ ਚਿੰਨ੍ਹਾਂ ਨੂੰ ਹਟਾਇਆ ਜਾ ਰਿਹਾ ਵਾ। ਆਪਣੀ ਜ਼ਿੰਦਗੀ ਨੂੰ ਜਿਹੜੀ ਲੀਹੋਂ ਲੱਥ ਚੁੱਕੀ ਆ ਹੜ੍ਹਾਂ ਦੇ ਕਾਰਨ, ਉਸ ਜ਼ਿੰਦਗੀ ਨੂੰ ਫਿਰ ਤੋਂ ਲੀਹਾਂ ਦੇ ਉੱਤੇ ਲਿਆਉਣ ਲਈ ਇਹ ਆਪਣੇ ਹੀ ਲੋਕ ਖੜੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵੀਰੇ, ਕਿੱਥੋਂ ਆਏ ਹੋ ਤੁਸੀਂ ਤੇ ਕਦੋਂ ਦੇ ਆਏ ਹੋ ਇੱਥੇ?
ਅਸੀਂ ਪਿੰਡ ਕਲੇਰ ਕਲਾਂ ਤੋਂ ਆਏ ਹਾਂ ਜੀ ਅੱਜ।
ਜ਼ਿਲ੍ਹਾ ਕਿਹੜਾ ਤੁਹਾਡਾ?
ਗੁਰਦਾਸਪੁਰ ਹੀ।
ਜ਼ਿਲ੍ਹਾ ਗੁਰਦਾਸਪੁਰ ਹੀ ਆ।
ਹਾਂਜੀ, ਸਾਡੇ ਆਏ ਕੁਝ ਵੀਹ ਦੇ ਕਰੀਬ ਟਰੈਕਟਰ ਆਏ ਨੇ।
ਕਿੰਨੇ ਕੁ ਟਰੈਕਟਰ ਆਏ ਤੁਹਾਡੇ? ਵੀਹ ਟਰੈਕਟਰ ਆਏ ਆ।
ਹਾਂਜੀ ਹਾਂਜੀ।
ਤੇ ਕੀ ਕੀ ਆਏ ਟਰੈਕਟਰਾਂ ਦੇ ਨਾਲ ਲੈ ਕੇ ਆਏ ਹੋ ਤੁਸੀਂ?
ਟਰੈਕਟਰਾਂ ਦੇ ਨਾਲ ਜੀ ਇੱਕ ਤੇ ਆਪਾਂ ਤੇਲ ਲੈ ਕੇ ਆਏ ਆ, ਕਰਾਹ ਲੈ ਕੇ ਆਏ ਆ, ਬਾਕੀ ਹੋਰ ਸਪੇਅਰ ਪਾਰਟ ਜੇ ਕੋਈ ਖਰਾਬ ਹੋ ਜਾਂਦਾ ਉਹਦੇ ਵਾਸਤੇ ਨਾਲ ਮਕੈਨਿਕ ਵੀ ਲੈ ਕੇ ਆਏ ਆ ਆਪਦੇ।
ਕਰਾਹੀ ਆ। ਅੱਛਾ, ਮਿਸਤਰੀ ਵੀ ਲੈ ਕੇ ਆਏ ਹੋ ਤੁਸੀਂ ਨਾਲ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਕਿੰਨੇ ਦਿਨ ਤੁਸੀਂ ਇੱਥੇ ਸੇਵਾ ਨਿਭਾਓਗੇ?
ਇੱਥੇ ਹੁਣ ਕੰਟੀਨਿਊ ਚਾਲੂ ਆ ਜੀ, ਇਹ ਦਸ ਬਾਰਾਂ ਦਿਨ ਤਾਂ ਲੱਗਣਗੇ ਹੋਰ।
ਤੁਸੀਂ ਲਾਓਗੇ ਇੱਥੇ?
ਹਾਂਜੀ ਹਾਂਜੀ ਹਾਂਜੀ।
ਇਹ ਫਿਰ ਸੇਵਾ ਪਿੰਡ ਵੱਲੋਂ ਹੀ ਹੋਊਗੀ ਕਿ ਜਾਂ ਇੱਥੋਂ ਕੋਈ ਸੰਸਥਾ ਕਰੂਗੀ?
ਨਹੀਂ, ਸਾਡੇ ਨਾ ਐਨ ਆਰ ਆਈ ਵੀਰ ਬਾਹਰ ਨੇ, ਉਹਨਾਂ ਦੇ ਕੋ ਪਿੰਡ ਦੇ ਸੰਯੋਗ ਨਾਲ ਹੀ ਆ ਚੱਲ ਰਿਹਾ ਕੰਮ ਜੀ।
ਸੋ ਹੋਰ ਵੀ ਇੱਥੇ ਹੈਗੇ। ਵਾਹਿ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿ ਖਾਲਸਾ ਵਾਹਿ ਫਤਿਹ।
ਤੁਸੀਂ ਕਿਹੜੇ ਨਗਰ ਤੋਂ ਜੀ?
ਆਪਾਂ ਵੀ ਪਿੰਡ ਕਲੇਰ ਕਲਾਂ ਤੋਂ ਹੀ ਹਾਂ ਜੀ, ਜ਼ਿਲ੍ਹਾ ਗੁਰਦਾਸਪੁਰ।
ਕਲੇਰ ਕਲਾਂ ਤੋਂ ਹੀ ਆ।
ਹਾਂਜੀ ਹਾਂਜੀ।
ਅੱਛਾ, ਤੁਸੀਂ ਇਹ ਦੱਸੋ ਕਿ ਇੱਥੇ ਆ ਕੇ ਇਹ ਕੀ ਮੁਸ਼ਕਲਾਂ ਇੱਥੇ ਵੇਖੀਆਂ, ਕਿਹੜਾ ਜਿਹੜਾ ਕੰਮ ਆ ਇੱਥੇ ਕਰਨ ਵਾਲਾ ਔਰ ਕਿਹੜੇ ਕੰਮ ਦੀ ਕਿਹੜੀ ਮਸ਼ੀਨਰੀ ਦੀ ਇੱਥੇ ਕਮੀ ਆ ਰਹੀ ਆ?
ਇੱਥੇ ਹੀ ਆ ਜੀ, ਪੈਲੀ ਨੂੰ ਪੱਧਰਾ ਕਰਨ ਦੀ ਲੋੜ ਆ ਬਸ। ਹੋਰ ਹੋਰ ਤਾਂ ਬਾਕੀ ਕਾਫੀ ਅਜੇ
ਹਾਂਜੀ,
ਪੈਲੀ ਪੱਧਰਾ ਕਰਨ ਦੀ ਲੋੜ ਆ ਜੀ ਇੱਥੇ ਜ਼ਿਆਦਾਤਰ।
ਹੂੰ
ਦੇਖੋ ਜਿਵੇਂ ਰੇਤਾ ਚੜ੍ਹ ਚੁੱਕਿਆ ਹੈ, ਤੁਹਾਡੇ ਆਪ ਹੀ ਤੁਸੀਂ ਵੇਖ ਰਹੇ ਹੋ ਵੀ ਇਹ ਕੁਝ ਸਮਾਂ ਉੱਠਣੇ ਨਹੀਂ ਜੱਟ ਜਿੰਨੇ ਵੀ ਆ। ਕਾਫੀ ਸਮਾਂ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕੇ ਨੇ।
ਵੀ ਬਹੁਤ ਜ਼ਿਆਦਾ ਨੁਕਸਾਨ ਆ।
ਉਹ ਵੇ ਗੋਪੀ ਚੱਲੇ।
ਹਾਂਜੀ।
ਟਰੈਕਟਰ ਲੈ ਕੇ ਆਏ ਆ ਵੱਖ-ਵੱਖ ਪਿੰਡਾਂ ਦੇ, ਵੱਖ-ਵੱਖ ਜ਼ਿਲ੍ਹਿਆਂ ਤੋਂ। ਸੋ ਉਹਨਾਂ ਦੇ ਨਾਲ ਪ੍ਰਬੰਧਕ ਵੀਰ ਵੀ ਆਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ, ਕੀ ਨਾਂ ਤੁਹਾਡਾ ਤੇ ਕਿੰਨੀ ਸੇਵਾ ਲੈ ਕੇ ਆਏ ਹੋ?
ਬੇਨਤੀ ਇਹ ਆ ਜੀ, ਮੇਰਾ ਨਾਮ ਬਲਰਾਜ ਸਿੰਘ ਆ, ਪਿੰਡ ਕਲੇਰ ਕਲਾਂ, ਸਾਬਕਾ ਸਰਪੰਚ, ਜ਼ਿਲ੍ਹਾ ਗੁਰਦਾਸਪੁਰ।
ਜ਼ਿਲ੍ਹਾ ਗੁਰਦਾਸਪੁਰ।
ਅਸੀਂ ਨਗਰ ਵੱਲੋਂ ਨੌ ਟਰੈਕਟਰ ਲੈ ਕੇ ਆਏ ਆ ਤੇ ਟਾਂਕੀਆਂ ਫੁੱਲ ਕਰਕੇ ਲਿਆਏ ਆ ਤੇ ਮਾਲਕ ਦੀ ਕਿਰਪਾ ਦੇ ਨਾਲ ਸਾਰੇ ਸਿੰਘ ਸਾਡੇ ਜਿਹੜੇ ਆ ਸੇਵਾ ਕਰ ਰਹੇ ਆ। ਵੱਧ ਤੋਂ ਵੱਧ ਜਿੰਨੀ ਪਰਮਾਤਮਾ ਸਾਨੂੰ ਸੇਵਾ ਬਖਸ਼ੂਗਾ ਓਨੀ ਕਰਾਂਗੇ, ਕਿਉਂਕਿ ਵਾਢੀਆਂ ਦੇ ਦਿਨ ਵਾ, ਕੀਮਤੀ ਸਮਾਂ ਵਾ। ਕੋਸ਼ਿਸ਼ ਕਰਾਂਗੇ ਕਿ ਤਿੰਨ ਕੁ ਦਿਨ ਜਿਹੜੇ ਆ ਉਹ ਲਾਵਾਂਗੇ,
ਤਿੰਨ ਦਿਨ ਦੀ ਤੁਸੀਂ ਸੇਵਾ ਇੱਥੇ ਨਿਭਾਓਗੇ।
ਤਿੰਨ ਦਿਨ ਦੀ ਸੇਵਾ ਕਰਾਂਗੇ।
ਸੋ ਬਹੁਤ ਵੱਡੀ ਸੇਵਾ ਇਹਨਾਂ।
ਹਰਜੀਤ ਹਾਂ ਫੜਾ ਦੇ, ਹਰਜੀਤ ਨੂੰ ਲੈ ਕੇ ਜਾ।
ਸੋ ਹੋਰ ਵੀ ਇੱਥੇ ਕੁਝ ਸਿੰਘ ਹੈਗੇ ਆ, ਉਹਨਾਂ ਨਾਲ ਵੀ ਇੱਥੇ ਗੱਲਬਾਤ ਕਰਾਂਗੇ। ਜਿਵੇਂ ਅਸੀਂ ਦੱਸਿਆ ਕਿ ਵੱਖ-ਵੱਖ ਜ਼ਿਲ੍ਹਿਆਂ ਦੇ ਲੋਕ ਆ, ਇਹ ਵੀ ਮੈਨੂੰ ਲੱਗਦਾ ਕਿ ਟਰੈਕਟਰ ਜ਼ਿਲ੍ਹਾ ਗੁਰਦਾਸਪੁਰ ਤੋਂ ਬਾਹਰ ਦਾ ਲੱਗਦਾ। ਆਓ ਜਾਣਕਾਰੀ ਲੈਂਦੇ ਆ। ਵੀਰੇ, ਕੀ ਨਾਂ ਤੁਹਾਡਾ, ਕਿਹੜੇ ਜ਼ਿਲ੍ਹੇ ਤੋਂ ਆਏ ਹੋ,
ਸਤਿ ਸ਼੍ਰੀ ਅਕਾਲ ਜੀ, ਸਾਡਾ ਜ਼ਿਲ੍ਹਾ ਬਰਨਾਲਾ ਹੈ ਜੀ, ਨਾਂ ਹਰਿੰਦਰ ਸਿੰਘ ਹੈ, ਪਿੰਡ ਪੰਡੋਰੀ ਹੈ ਜੀ ਸਾਡਾ। ਉੱਥੇ ਅਸੀਂ ਆਏ ਪੱਚੀ ਤਰੀਕ ਨੂੰ ਜੀ।
ਕਦੋਂ ਆਏ ਤੁਸੀਂ ਇੱਥੇ? ਪੱਚੀ ਤਰੀਕ ਨੂੰ ਆਏ।
ਹਾਂਜੀ, ਪੱਚੀ ਤਰੀਕ ਨੂੰ ਆਏ ਆ ਜੀ।
ਇਹ ਕਿੰਨੇ ਕੁ ਟਰੈਕਟਰ ਤੁਹਾਡੇ ਇੱਥੇ ਆਏ ਆ
ਸਾਡੇ ਵੀਹ ਟਰੈਕਟਰ ਆਏ ਆ ਜੀ, ਕੋਤਵੇ ਤੇ ਪੰਡੋਰੀ ਪਿੰਡ ਦੇ ਦੋਨਾਂ ਦੇ ਜੀ। ਬਰਨਾਲਾ ਜ਼ਿਲ੍ਹਾ ਹੈਗਾ ਜੀ। ਹਜੇ ਅਸੀਂ
ਤੇ ਫਿਰ ਇਹਦਾ ਇਹਦਾ ਖਰਚਾ ਕੌਣ ਦੇ ਰਿਹਾ ਤੁਹਾਨੂੰ?
ਖਰਚਾ ਅਸੀਂ ਉਧਰੋਂ ਜਿਹੜਾ ਆਏ ਆ ਜੀ, ਤਾਂ ਉਹ ਪਿੰਡ ਚੋਂ ਜੋ ਹੋਇਆ ਵਾ ਇਕੱਠਾ ਉਹਦੇ ਵਿੱਚੋਂ ਡੀਜ਼ਲ ਪਾ ਕੇ, ਬਾਕੀ ਇੱਥੋਂ ਡੀਜ਼ਲ ਪੈ ਰਿਹਾ ਹੈਗਾ ਜੀ। ਹਾਂ ਸਰ,
ਇਹ ਇੱਥੋਂ ਇੱਥੋਂ ਡੀਜ਼ਲ ਦੀ ਸੇਵਾ ਜਿਹੜੀ ਤੁਹਾਨੂੰ ਮਿਲ ਰਹੀ ਆ, ਤੇ ਇਹ ਕੌਣ ਕਰ ਰਿਹਾ ਤੁਹਾਡੀ ਡੀਜ਼ਲ ਦੀ ਸੇਵਾ?
ਇਹ ਡੀਜ਼ਲ ਦੀ ਸੇਵਾ ਸਾਡੀ ਪਿੰਡ ਵਾਲਿਆਂ ਨਾਲ ਹੀ ਗੱਲ ਹੋਈ ਹੈ, ਕਹਿੰਦੇ ਵੀ ਇੱਥੋਂ ਜਿਹੜੇ ਨਗਰ ਜੋ ਵੀ ਪੈਸੇ ਦੇ ਕੇ ਜਾਂਦਾ ਵੀਰ ਭਾਈ ਜੀ।
ਜ਼ਿਲ੍ਹਾ ਬਰਨਾਲਾ ਤੁਹਾਡਾ?
ਜ਼ਿਲ੍ਹਾ ਸਾਡਾ ਬਰਨਾਲਾ।
ਸੋ ਇਹ ਬਰਨਾਲੇ ਤੋਂ ਆਏ ਆ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ, ਤੇ ਹੋਰ ਵੀ ਵੀਰ ਹੈਗੇ ਆ, ਇਹਨਾਂ ਨਾਲ ਵੀ ਆਹ ਗੱਲਬਾਤ ਜਿਹੜੀ ਆ ਉਹ ਕਰਦੇ ਆ ਕਿ ਉਹ ਕਿੱਥੋਂ ਆਏ ਆ ਤੇ ਉਹਨਾਂ ਦਾ ਕਿਹੜਾ ਏਰੀਆ ਆ। ਵੀਰੇ, ਤੁਸੀਂ ਕਦੋਂ ਇੱਥੇ ਆਏ ਤੇ ਕਿਹੜਾ ਜ਼ਿਲ੍ਹਾ ਤੁਹਾਡਾ? ਕੋਈ ਨਹੀਂ, ਤੁਸੀਂ ਗੱਲ ਕਰੋ, ਚੱਲਣ ਦੋ ਉਹਨੂੰ।
ਹਾਂਜੀ, ਅ- ਅਸੀਂ ਤਿੰਨ ਦਿਨ ਹੋ ਗਏ ਜੀ ਆਇਆ ਨੂੰ ਜੀ। ਸਾਡਾ ਜ਼ਿਲ੍ਹਾ ਜੀ ਬਰਨਾਲਾ ਗਾ, ਪਿੰਡ ਮਹਿਲ ਕਲਾਂ ਜੀ। ਮਹਿਲ ਕਲਾਂ, ਮਹਿਲ ਕਲਾਂ ਪੰਡੋਰੀ ਪਿੰਡ ਆ ਜੀ ਸਾਡਾ ਜੀ।
ਤੁਸੀਂ ਮਹਿਲ ਕਲਾਂ ਤੋਂ ਆਏ। ਤੇ ਕਿੰਨਾ ਚਿਰ ਰਹੋਗੇ ਤੁਸੀਂ ਉੱਥੇ
ਅਸੀਂ ਰਹਾਂਗੇ ਜੀ ਘੱਟ ਤੋਂ ਘੱਟ ਦਸ ਦਿਨ ਤਾਂ ਰਹਾਂਗੇ ਜੀ।
ਤੇ ਕੋਈ ਮੁਸ਼ਕਲ ਨਹੀਂ ਆ ਰਹੀ?
ਨਹੀਂ, ਮੁਸ਼ਕਲ ਕੋਈ ਨਹੀਂ ਜੀ ਸਾਨੂੰ।
ਤੇ ਇਹ ਕਿੰਨਾ ਚਿਰ ਕੰਮ ਚੱਲਦਾ ਇਹ ਦਿਨ ਦੇ ਵਿੱਚ?
ਦਿਨ ਦੇ ਵਿੱਚ ਜੀ ਸਵੇਰ ਤੋਂ ਲੱਗ ਕੇ ਜੀ ਸ਼ਾਮ ਦੇ ਛੇ ਵਜੇ ਤੱਕ ਚੱਲਦਾ ਜੀ।
ਇਹ ਸਾਰਾ ਦਿਨ ਜਿਹੜਾ ਇਹ ਕੰਮ ਚੱਲਦਾ ਰਹਿੰਦਾ, ਤੇ ਫਿਰ ਇਹ ਤੁਹਾਡਾ ਸੌਣ ਸੂਣ ਦਾ ਪ੍ਰਬੰਧ
ਹਾਂਜੀ ਹਾਂਜੀ, ਬਦਲ ਬਦਲ ਲੱਗੀ ਜਾਂਦੇ ਜੀ। ਸੌਣ ਦਾ ਹੀ ਬਾਬਾ ਨਾਨਕ ਗੁਰੂ ਘਰ ਸੌਂ ਜਾਂਦੇ ਜੀ।
ਉੱਥੇ ਜਾ ਕੇ ਸੌਂਦੇ ਹੋ?
ਹਾਂਜੀ ਹਾਂਜੀ।
ਸੋ ਇਹ ਵੀਰੇ ਕਹਿੰਦੇ ਆ ਕਿ ਸਾਰਾ ਦਿਨ ਸੇਵਾ ਕਰਦੇ ਆ, ਸ਼ਾਮਾਂ ਨੂੰ ਜਾ ਕੇ ਗੁਰੂ ਘਰਾਂ ਦੇ ਵਿੱਚ ਜਾ ਕੇ ਅਸੀਂ ਵਿਸ਼ਰਾਮ ਕਰਦੇ ਆ। ਦਰਿਆ ਰਾਵੀ ਦੇ ਵਿੱਚ ਜਦੋਂ ਪੱਚੀ ਛੱਬੀ ਅਗਸਤ ਦੀ ਰਾਤ ਨੂੰ ਪਾਣੀ ਆਉਂਦਾ ਤੇ ਦੱਸਦੇ ਆ ਕਿ ਅੱਠ ਲੱਖ ਕਿਊਸਕ ਪਾਣੀ ਇਸ ਦਰਿਆ ਦੇ ਵਿੱਚ ਆਇਆ ਤੇ ਜਿਹਨੇ ਡੇਰਾ ਬਾਬਾ ਨਾਨਕ ਹਲਕੇ ਦਾ ਪਿੰਡ ਠੇਠਰਕੇ ਦੇ ਸਾਹਮਣੇ ਉਹ ਐਡੀ ਵੱਡੀ ਢਾਹ ਲਾਈ ਕਿ ਇੱਧਰ ਤੁਸੀਂ ਦੇਖ ਸਕਦੇ ਹੋ ਹਜ਼ਾਰਾਂ ਫੁੱਟ ਜਿਹੜਾ ਉਹ ਇੱਥੇ ਜਿਹੜਾ ਉਹ ਪਿਆ ਹੋਇਆ ਵਾ, ਪਾੜ ਪਿਆ ਵਾ। ਔਰ ਉਸ ਹਜ਼ਾਰਾਂ ਫੁੱਟ ਪਾੜ ਨੇ ਇੱਧਰ ਅਗਲੀ ਧੁੱਸੀ ਵੀ ਢਾਤੀ, ਅਗਲੀ ਧੁੱਸੀ ਨੂੰ ਕਈ ਥਾਵਾਂ ਤੋਂ ਢਾਇਆ ਤੇ ਨਾਲ ਦੀ ਨਾਲ ਆ ਸੈਂਕੜੇ ਏਕੜ ਜ਼ਮੀਨ ਆ ਜਿਹਦੇ ਵਿੱਚ ਇੱਕ ਬਹੁਤ ਵੱਡਾ ਇੱਕ ਸਰੋਵਰ ਵਰਗਾ, ਇੱਕ ਝੀਲ ਵਰਗਾ ਮਾਹੌਲ ਪੈਦਾ ਕਰ ਦਿੱਤਾ। ਤੁਸੀਂ ਇਹ ਦੇਖੋ ਜਿਵੇਂ ਝੀਲ ਹੁੰਦੀ ਆ ਕੋਈ, ਤੇ ਇਸ ਝੀਲ ਨੂੰ ਦੱਸਦੇ ਆ ਸਾਡੇ ਟਰੈਕਟਰਾਂ ਵਾਲੇ ਵੀਰ ਕਿ ਪੱਚੀ ਫੀਸਦੀ ਤੋਂ ਵੱਧ ਅਸੀਂ ਇਹਨੂੰ ਪੂਰ ਚੁੱਕੇ ਆ। ਤੇ ਇਸ ਸੇਵਾ ਦੇ ਲਈ, ਇਸ ਮੋਰਚੇ ਦੇ ਲਈ ਪੰਜਾਬ ਦੀ ਜਵਾਨੀ ਤੇ ਪੰਜਾਬ ਦੀ ਕਿਸਾਨੀ ਜਿਹੜੀ ਉਹ ਡਟੀ ਪਈ ਆ। ਔਰ ਉਹ ਪੰਜਾਬ ਦੀ ਕਿਸਾਨੀ, ਉਹ ਪੰਜਾਬ ਦੀ ਜਵਾਨੀ, ਇੱਧਰ ਤੁਸੀਂ ਵੇਖੋ ਕਿ ਉਹ ਪ੍ਰਤੱਖ ਰੂਪ ਦੇ ਵਿੱਚ ਸੈਂਕੜੇ ਟਰੈਕਟਰ ਆ, ਸੈਂਕੜੇ ਟਰੈਕਟਰ ਜਿਹੜੇ ਆ ਉਹ ਲੱਗੇ ਹੋਏ ਆ। ਔਰ ਉਹ ਜਿਹੜੇ ਟਰੈਕਟਰ ਆ ਉਹ ਇਸ ਪਾਣੀ ਦਾ ਜਿਹੜਾ ਇੱਕ ਬਹੁਤ ਵੱਡਾ, ਕਹਿੰਦੇ ਵੀ ਇਹਦੀ ਇਹ ਨਹੀਂ ਅੰਦਾਜ਼ਾ ਵੀ ਇਹ ਡੂੰਘਾ ਕਿੰਨਾ ਵਾ, ਪਰ ਇਹ ਬਹੁਤ ਜ਼ਿਆਦਾ ਜਿਹੜਾ ਵਾ ਨੁਕਸਾਨ ਵਾਲਾ ਕੰਮ ਕੀਤਾ। ਤੇ ਇੱਧਰ ਨਾਲ ਦੀ ਨਾਲ ਤੁਸੀਂ ਦੇਖ ਸਕਦੇ ਹੋ ਇਹਦੇ ਮਗਰਲੇ ਪਾਸੇ ਜਿਹੜੀ ਕੰਡਿਆਲੀ ਤਾਰ ਆ ਜਿਹੜੀ ਪਾਕਿਸਤਾਨ ਦੀ ਸਰਹੱਦ ਨੂੰ ਰੋਕਣ ਵਾਸਤੇ ਲਾਈ ਗਈ ਆ, ਉਹਨੂੰ ਵੀ ਬਹੁਤ ਨੁਕਸਾਨ ਪਹੁੰਚਿਆ ਹੋਇਆ। ਸੋ ਇੱਥੇ ਕੁਝ ਟਰੈਕਟਰ ਵਾਲੇ ਵੀਰਾਂ ਨਾਲ ਗੱਲਬਾਤ ਕਰਾਂਗੇ ਕਿ ਉਹ ਕਿੱਥੋਂ ਆਏ ਆ ਤੇ ਉਹਨਾਂ ਦਾ ਕਿਹੜਾ ਏਰੀਆ। ਵੀਰੇ, ਕਿਹੜਾ ਏਰੀਆ ਤੁਹਾਡਾ, ਤੁਸੀਂ ਕਿੱਥੋਂ ਆਏ ਹੋ?
ਸਾਡਾ ਏਰੀਆ ਫਤਿਹਗੜ੍ਹ ਚੂੜੀਆਂ ਲਾਗੇ ਪੱਬਾਰ ਵਾਲੀ ਪਿੰਡ ਜੀ।
ਤੁਸੀਂ ਇਸੇ ਜ਼ਿਲ੍ਹੇ ਦੇ ਹੋ?
ਹਾਂਜੀ, ਇਸੇ ਹਲਕਾ ਹੀ ਸਾਡਾ ਡੇਰਾ।
ਕਿੰਨੇ ਦਿਨ ਹੋ ਗਏ ਤੁਹਾਨੂੰ ਇੱਥੇ ਆਇਆਂ ਨੂੰ?
ਸਾਨੂੰ ਚਾਰ ਪੰਜ ਦਿਨ ਹੋ ਗਏ ਜੇ ਲਗਾਤਾਰ ਹੀ ਮਾਰ ਲੈਂਦੇ ਚੱਕਰ ਇੱਕ ਅੱਧਾ।
ਫਿਰ ਤੁਹਾਡੇ ਟਰੈਕਟਰ ਕਿੰਨੇ ਕੁ ਆਏ ਆ?
ਸਾਡੇ ਆ ਜੌਂਡੀਅਰ ਲੱਗਾ ਜੇ ਇੱਕ ਤੇ ਇੱਕ ਨੋਵਾ ਪੰਜ ਸੌ ਪਚਵੰਜਾ।
ਅੱਛਾ ਜੀ, ਠੀਕ ਆ।
ਹਾਂਜੀ।
ਤੇ ਇਹ ਫਿਰ ਤੁਹਾਡੇ ਤੇਲ ਖਰਚੇ ਫਿਰ ਕੌਣ ਇਹ ਸੇਵਾ ਨਿਭਾ ਰਿਹਾ ਤੁਹਾਡੀ ਇਹ?
ਸੇਵਾ ਵਾਧੂ ਕਾਰ ਸੇਵਾ ਵਾਲਿਆਂ ਦੀ ਸਾਰਿਆਂ ਦੀ ਇਦਾਂ ਹੀ ਰਲ ਮਿਲ ਕੇ ਸਹਿਯੋਗ ਹੋਣ ਡਿਆ ਜੀ।
ਸੋ ਬਹੁਤ ਸਾਰੇ ਲੋਕ ਜਿਹੜੇ ਆ ਇੱਥੇ ਆਏ ਆ। ਇੱਦਾਂ ਕੁਝ ਟਰੈਕਟਰਾਂ ਵਾਲੇ ਹੋਰ ਵੀ ਵੀਰ ਆ, ਉਹਨਾਂ ਨਾਲ ਗੱਲਬਾਤ ਕਰਨ ਦੀ ਸੇਵਾ ਨਿਭਾ ਰਹੇ ਨੌਜਵਾਨ ਹਾਜ਼ਰ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਛੋਟੇ ਵੀਰ, ਕੀ ਨਾਂ ਤੁਹਾਡਾ ਤੇ ਕਦੋਂ ਇੱਥੇ ਆਏ ਹੋ?
ਮੇਰਾ ਨਾਮ ਸ਼ਹਿਬਾਜ਼ ਆ ਤੇ ਮੈਂ ਕੱਲ੍ਹ ਸਵੇਰ ਦਾ ਹੀ ਇੱਥੇ ਆ।
ਤੇ ਕਿੰਨਾ ਕੁ ਨੁਕਸਾਨ ਇੱਥੇ ਲੱਗਦਾ ਤੁਹਾਨੂੰ ਤੇ ਕੀ ਕੀ ਇੱਥੇ ਸੇਵਾਵਾਂ ਚੱਲ ਰਹੀਆਂ ਨੇ?
ਇੱਥੇ ਸੇਵਾਵਾਂ ਬਹੁਤ ਤਰ੍ਹਾਂ ਤੇ ਮਿੱਟੀ ਦੀਆਂ ਸੇਵਾ ਚੱਲਣ ਡੀਆਂ ਵੀ ਪੱਧਰਾ ਕਰਨ ਡੇ ਇੱਥੋਂ ਦਾ ਸੇਵਾ, ਤੇ ਫਸਲ ਤੇ ਕੋਈ ਰਹੀ ਨਹੀਂ ਹੈਗੀ। ਸਰਕਾਰ ਕੋਈ ਹੈਲਪ ਨਹੀਂ ਕਰਨ ਦੀ। ਜਿਹੜਾ ਸੋਲਾਂ ਸੌ ਕਰੋੜ ਆਇਆ ਵਾ ਉਹ ਸਾਨੂੰ ਨਹੀਂ ਪਤਾ ਕਿੱਥੇ ਚੱਲਣ ਡਿਆ। ਹੁਣ ਇਹ ਸੇਵਾ ਜਿਹੜੀ ਆਪਣੀ ਚੱਲਣ ਦੀ ਆ, ਇਹ ਜਾਂ ਤੇ ਐਨ ਆਰ ਆਈ ਵੀਰ ਕਰਨ ਡੇ ਨੇ ਜਾਂ ਸੰਸਥਾਵਾਂ ਕਰਨ ਡੀਆਂ ਨੇ।
ਇੱਥੇ ਕਿਹੜੀਆਂ ਕਿਹੜੀਆਂ ਸੰਸਥਾਵਾਂ ਨੇ, ਤੁਹਾਨੂੰ ਪਤਾ ਕੁਛ, ਕਿਹੜੇ ਐਨ ਆਰ ਆਈ ਵੀਰ ਸੇਵਾ ਕਰ ਰਹੇ ਆ?
ਇਹ ਜਿਹੜੀ ਆ ਦੋ ਟਰੈਕਟਰ, ਇਹ ਤੇ ਅਸੀਂ ਆਪਣੇ ਐਨ ਆਰ ਆਈ ਵੀਰਾਂ ਦੇ ਭਰਾਵਾਂ ਦੇ ਨਾਲ ਯੋਗਦਾਨ ਕਰਨ ਡੇ ਆ, ਸਾਨੂੰ ਹੋਰ ਕਿਸੇ ਦਾ ਨਹੀਂ ਪਤਾ।
ਉਹ ਵੀਰ ਕਹਿੰਦਾ ਕਿ ਸਰਕਾਰ ਚਾਹੇ ਕਹਿੰਦੀ ਆ ਕਿ ਸੋਲਾਂ ਸੌ ਕਰੋੜ ਰੁਪਈਆ ਆਇਆ, ਪਰ ਸਾਨੂੰ ਨਹੀਂ ਪਤਾ ਕਹਿੰਦੇ ਉਹ ਕਿੱਥੇ ਲੱਗਿਆ। ਸਾਡੀਆਂ ਜਿਹੜੀਆਂ ਇਹ ਸੇਵਾਵਾਂ ਨੇ ਇਹ ਚੱਲ ਰਹੀਆਂ ਨੇ ਉਹਦੇ ਨਾਲ ਪਿੰਡਾਂ ਦੀ ਸਹਾਇਤਾ ਦੇ।
ਸੋ ਇੱਥੇ ਇੱਕ ਹੋਰ ਅ, ਨੌਜਵਾਨ ਆ ਟਰੈਕਟਰ ਵਾਲਾ। ਅ, ਛੋਟੇ ਵੀਰ, ਨਾਂ ਕੀ ਤੁਹਾਡਾ ਤੇ ਕਦੋਂ ਦੇ ਸੇਵਾ ਤੋਂ ਲੱਗੇ ਹੋ?
ਮੇਰਾ ਨਾਮ ਜੱਗੀ ਆ ਜੀ, ਮੈਂ ਅੱਜ ਸਵੇਰ ਦਾ ਹੀ ਆਇਆ ਜੀ, ਸਵੇਰ ਦੇ।
ਤੁਹਾਡਾ ਪਿੰਡ ਕਿਹੜਾ ਵਾ?
ਪਿੰਡ ਮੇਰਾ ਇਹੀ ਹੈ ਜੀ, ਠੇਠਰ ਕੇ,
ਜਿੱਥੇ ਬੰਨ ਦੀ ਸੇਵਾ ਚੱਲ ਰਹੀ ਹੈ।
ਹਾਂਜੀ ਹਾਂਜੀ, ਆਪਣੀਆਂ ਪੈਲੀਆਂ 'ਚ ਸੇਵਾ, ਬਹੁਤ ਸ਼ੁਕਰ ਹੈ, ਅਸੀਂ ਮਿਹਰਬਾਨੀ ਆ ਵੀਰਾਂ ਦੀ ਜੋ ਇੰਨੀ ਸੇਵਾ ਕਰਦੇ ਪਏ ਨੇ ਜੀ।
ਹੋਰ ਕੀ ਕੀ ਲੋੜਾਂ ਨੇ ਤੁਹਾਡੀਆਂ?
ਲੋੜ ਇਹੀ ਹੈ ਜੀ, ਜੋ ਸੇਵਾ ਚੱਲਦੀ ਪਈ ਹੈ, ਬਸ ਵੀਰ ਮੇਰੇ ਵੱਧ ਤੋਂ ਵੱਧ ਆਉਣ ਤੇ ਸਾਡੇ ਆ ਸੰਯੋਗ ਸਾਡਾ ਕਰਨ ਤੇ ਅਸੀਂ ਆਪਣੀਆਂ ਕਣਕਾਂ ਬੀਜ ਸਕੀਏ ਜੀ।
ਸੋ ਹੁਣ ਝੋਨਾ ਤੇ ਬਰਬਾਦ ਹੋ ਗਿਆ, ਗੰਨਾ ਬਰਬਾਦ ਹੋ ਗਿਆ, ਪਰ ਇਹ ਲੋਕ ਚਾਹੁੰਦੇ ਆ ਕਿ ਹੁਣ ਘੱਟੋ ਘੱਟ ਸਾਡੀ ਕਣਕ ਤੇ ਬੀਜੀ ਜਾਵੇ। ਵੀਰ ਨੇ ਅਪੀਲ ਕੀਤੀ ਆ ਪੰਜਾਬ ਦੇ ਲੋਕਾਂ ਨੂੰ, ਸਾਰੇ ਹੀ ਆ ਜਿਹੜਾ ਦਰਦ ਰੱਖਣ ਵਾਲੇ ਨੇ ਹੜ੍ਹ ਪ੍ਰਭਾਵਿਤ ਲੋਕਾਂ ਦੇ ਨਾਲ, ਕਿ ਉਹ ਇੱਥੇ ਆਉਣ। ਡੇਰਾ ਬਾਬਾ ਨਾਨਕ ਦੇ ਪਿੰਡ ਠੇਠਰਕੇ ਤੋਂ punjabi lok channel ਲਈ ਕੁਲਦੀਪ ਸਿੰਘ ਜਾਫਲਪੁਰ।